ਗੁਰਬਾਣੀ ਨਿੱਤਨੇਮ ਜਾਪ ਸਾਹਿਬ ਦੀ ਬਾਣੀ ਸ਼ੁੱਧ ਉਚਾਰਨ ਸੇਧਾਂ ਸਮੇਤ ਆਪਾਂ ਕਰ ਰਹੇ ਹਾਂ। ਸੋ ਪਹਿਲੇ 10 ਆਪਾਂ ਛੰਦ ਕੀਤੇ ਸੀ ਕੱਲ੍ਹ, 11 ਤੋਂ 28 ਤੱਕ ਅੱਜ ਆਪਾਂ ਨੇ ਸਰਵਣ ਕਰਨੇ ਨੇ। ਸੋ ਪਹਿਲਾਂ ਆਪਾਂ ਵੇਰਵੇ ਲੈਂਦੇ ਵੀ 11ਵਾਂ 'ਚ ਕੀ ਹੈ, 12ਵੇਂ 'ਚ ਕਿਹੜੀਆਂ ਕਿਹੜੀਆਂ ਆਪਾਂ ਨੇ ਦੇਖਣਾ। 11ਵਾਂ ਨਾਲ ਬੁੱਕ ਪੇਪਰ ਕੱਢ ਲਓ। 11ਵੇਂ ਛੰਦ ਵਿੱਚ ਨਿਰਨਾਮੇ, ਜਿਵੇਂ ਨੰਨੇ ਨੂੰ ਸਿਹਾਰੀ, ਰਾਰ ਪੈਰ ਚ ਰਾਰਾ, ਨੰਨੇ ਨੂੰ ਕਹਿੰਦਾ ਮਾਮੇ ਨੂੰ ਮਾਮੇ। ਸੋ ਜਿੱਥੇ ਵੀ ਪਹਿਲਾਂ ਸਿਹਾਰੀ ਆਉਂਦੀ ਹੈ, ਪੈਰ 'ਚ ਅੱਧਾ ਅੱਖਰ ਆਉਂਦਾ, ਉਹਨੂੰ ਲਾਉਣਾ। ਕੋਸ਼ਿਸ਼ ਕਰਨੀ ਵੀ ਨੰਨਾ ਮੁਕਤਾ ਉਚਾਰਿਆ ਜਾਵੇ, ਨਾ ਨਾਮ ਹੈ, ਐ ਕੋਸ਼ਿਸ਼ ਕਰਨਾ। ਥੋੜ੍ਹਾ ਮੁਸ਼ਕਲ ਲੱਗਦਾ, ਪਰ ਨੰਨੇ ਨੂੰ ਸਿਹਾਰੀ ਨੀ ਤਾਂ ਕਹਿਣੀ ਨਹੀਂ ਹੈ।
ਨਿਰਨਾਮੇ।
ਹਾਂ, ਨਰਨਾਮੇ।
ਇਹ ਕਾਹ ਸ਼ਬਦ ਮਾੜਾ ਨਮਸਤੇ ਵਾਲਾ ਜੀ ਆ, ਇਹ ਨਮਸਤੇ ਵਾਲਾ ਨਾ, ਇਹ ਮਾੜਾ ਡਿਫਿਊਜ਼ ਕਰ।
ਨਾਮਾ ਤੋਂ ਰਹਿਤ, ਇਸ ਤਰ੍ਹਾਂ ਨਰਕਾਮੇ ਕਾਮਨਾ ਤੋਂ ਰਹਿਤ, ਨਿਰਪਾਤੇ ਨਿਰਘਾਤੇ ਘਾਤ ਤੋਂ ਰਹਿਤ, ਨਿਰਧਾਤੇ ਧਾਤ ਤੋਂ ਰਹਿਤ। ਸੋ ਇਸ ਤਰ੍ਹਾਂ ਜਿਹੜਾ ਘਾਤ ਤੋਂ ਰਹਿਤ ਹੈ, ਇਹਦਾ ਮਤਲਬ ਘਾਤ ਲਾਉਣ ਦਾ ਹੁੰਦਾ ਦਾਅ ਪੇਚ ਨਾਲ ਮਾਰਨਾ। ਘਾਤ ਲਾ ਕੇ ਮਾਰਨਾ ਮਤਲਬ ਦਾਅ ਪੇਚ ਖੇਡਣਾ, ਕੋਈ ਸਿੱਧਾ ਨਹੀਂ ਉਹਦੇ 'ਚ ਹੁੰਦਾ, ਦਾਅ ਪੇਚ ਲੱਗਦਾ। ਇਸ ਤਰ੍ਹਾਂ ਨਿਰਤੂਤੇ ਅਡੋਲ, ਇਸ ਤਰ੍ਹਾਂ ਅਭੂਤੇ ਤੱਤਾਂ ਤੋਂ ਰਹਿਤ, ਅਲੋਕੇ ਅਦ੍ਰਿਸ਼ਟ, ਅਸ਼ੋਕੇ ਸ਼ੋਕ ਤੋਂ ਰਹਿਤ। ਕਈਆਂ ਦਾ ਨਾਂ ਅਸ਼ੋਕ ਕੁਮਾਰ ਹੁੰਦਾ। ਜੇ ਆਪਾਂ ਮੈਂ ਨਾ ਕਰੀਏ ਮੈਨੂੰ ਕੋਈ ਸ਼ੋਕ ਨਹੀਂ ਹੈ, ਭਾਵੇਂ ਦੀ ਸ਼ੋਕ ਹੁੰਦਾ ਹੋਵੇ, ਪਰ ਘਰਦਿਆਂ ਨੇ ਰੱਖਤਾ ਵੀ ਸ਼ੋਕ ਤੋਂ ਰਹਿਤ ਹੈ, ਆੜਾ ਮੂਹਰੇ ਲਾਤਾ, ਚਿੰਤਾ ਤੋਂ ਰਹਿਤ ਹੈ। ਸੋ ਇਸ ਤਰ੍ਹਾਂ ਨਿਰਤਾਪੇ ਤਾਪ ਤਿੰਨ ਤਰ੍ਹਾਂ ਦੇ ਨੇ, ਆਧੀ ਮਨ ਦੇ, ਵਿਆਧੀ ਸਰੀਰ ਦੇ, ਉਪਾਧੀ ਭਰਮ ਰੋਗ, ਇਹਨਾਂ ਤੋਂ ਰਹਿਤ ਹੈ। ਅਥਾਪੇ ਥਾਪਨਾ ਤੋਂ ਰਹਿਤ ਹੈ। ਤਰਮਾਨੇ ਤਿੰਨਾਂ ਲੋਕਾਂ ਤਿੰਨ ਸਮੇਂ, ਭੂਤ ਭਵਿੱਖਤ ਵਰਤਮਾਨ, ਨਿਧਾਨੇ ਖਜ਼ਾਨੇ। 14ਵਾਂ ਛੰਦ ਹੈ ਜਿਹੜਾ ਅਗਾਹੇ ਅਥਾਹ, ਅਵਾਹੇ ਮੈਨੇ ਅਸਵਾਰੀ ਤੋਂ ਰਹਿਤ, ਤਰਵਰਗੇ ਤ੍ਰਿਗੁਣ ਸਰੂਪ, ਅਸਰਗੇ ਸਿਰਜਣਾ ਤੋਂ ਰਹਿਤ। 15ਵੇਂ ਵਿੱਚ ਭੋਗੇ ਚੰਗੀ ਤਰ੍ਹਾਂ ਭੋਗਣ ਵਾਲਾ, ਸੁਜੋਗੇ ਚੰਗੀ ਤਰ੍ਹਾਂ ਜੁੜਿਆ ਹੋਇਆ, ਅਰੰਗੇ ਰੰਗਾਂ ਤੋਂ ਰਹਿਤ, ਅਭੰਗੇ ਨਾਸ਼ ਤੋਂ ਰਹਿਤ। 16ਵੇਂ ਦੇ ਵਿੱਚ ਅਗੰਮੇ ਪਹੁੰਚ ਤੋਂ ਪਰੇ, ਨਵਸਤ ਨਵਸਤ ਸਤ, ਕਹਿ ਰਹੀ ਸਤਪਾਲ ਜੀ, ਨਵਸਤ ਸਤ, ਇਹਦੇ ਵਿੱਚ ਆਉਂਦਾ ਨਵਸਤ ਸਤ ਆਉਂਦਾ, ਨੰਨਾ ਮੰਮਾ ਸੱਸਾ ਤੱਤਾ ਸੱਸਾ ਤੱਤਾ, ਇਹ ਜੁੜਤ ਅੱਖਰ ਪੜ੍ਹਨਾ ਨਵਸਤ ਸਤ। ਔਰ ਇਹਦੇ ਜਦੋਂ ਆਪਾਂ ਸੰਧੀ ਕਰਾਂਗੇ, ਨਮਸ ਮੈਨੇ ਨਮਸਕਾਰ, ਤ ਮੈਨੇ ਤੈਨੂੰ, ਅਸਤ ਮੈਨੇ ਹੈ। ਤਿੰਨ ਤਰ੍ਹਾਂ ਦੇਖੋ, ਇਹਦੇ ਨਮਸ ਮੈਨੇ ਪਹਿਲਾਂ ਨਮਸ ਕਰੋ, ਨਮਸ ਇੱਕ ਹੈ ਇਹਦੇ ਵਿੱਚ, ਤ ਇੱਕ ਹੈ, ਸਤ ਅਸਤ ਇੱਕ ਹੈ। ਨਮਸ ਨਮਸਕਾਰ, ਤ ਤੈਨੂੰ, ਅਸਤ ਹੈ, ਅਸਤ ਮੈਨੇ ਹੈ। ਸੋ ਨਮਸਤ ਅਸਤ ਇਹ ਪੂਰਾ ਇਕੱਠਾ ਪੜ੍ਹਨਾ ਹੈ, ਨਮਸਤ ਅਸਤ। ਛੰਦ ਨੰਬਰ 17 ਚ, 21 ਚ, 23 ਚ, 26 ਚ, 61 ਚ ਵੀ ਆਊਗਾ ਇਹ ਜੁੜਤ ਰੂਪ ਚ ਨਮਸਤ ਅਸਤ ਉਚਾਰਨ ਹੈ।
17ਵੇਂ ਦੇ ਵਿੱਚ ਅਪਾਤੇ ਗੋਤ ਤੋਂ ਰਹਿਤ, ਪਾਤ ਮੈਨੇ ਗੋਤ ਹੁੰਦਾ, ਆਪਾਂ ਕੱਲ੍ਹ ਕੱਲ੍ਹ ਪੜ੍ਹਿਆ। ਅਜਬੇ ਮੈਨੇ ਅਚਰਜ। 18ਵੇਂ ਦੇ ਵਿੱਚ ਅੰਦੇਸ਼ੰ ਮੈਨੇ ਨਮਸਕਾਰ, ਅਭੇਸੇ ਮੈਨੇ ਭੇਸ ਤੋਂ ਰਹਿਤ, ਧਾਮੇ ਮੈਨੇ ਘਰ ਤੋਂ ਰਹਿਤ, ਨਿਰਵਾਮੇ ਮੈਨੇ ਇਸਤਰੀ ਤੋਂ ਰਹਿਤ। ਇਸ ਤਰ੍ਹਾਂ 19ਵੇਂ ਦੇ ਵਿੱਚ ਭੂਪੇ ਮੈਨੇ ਰਾਜੇ, 20ਵੇਂ ਦੇ ਵਿੱਚ ਖਾਪੇ ਮੈਨੇ ਨਾਸ਼ ਕਰਨ ਵਾਲਾ, ਥਾਪੇ ਮੈਨੇ ਹੇ ਬਣਾਉਣ ਵਾਲੇ, 21ਵੇਂ ਦੇ ਵਿੱਚ ਦੇਵ ਹੈ ਪ੍ਰਕਾਸ਼ਮਾਨ, ਸਵਨਮੈ ਸੰਸਾਰ ਰੂਪੀ ਸੰਤਾਨ ਵਾਲਾ, ਔਰ ਗੌਣੇ ਵਿਆਪਕ, ਭਾਉਣੇ ਹਿਰਦਿਆਂ ਵਿੱਚ ਵਸਣ ਵਾਲਾ। ਇਸ ਤਰ੍ਹਾਂ 23ਵੇਂ ਦੇ ਵਿੱਚ ਕਾਲ ਕਾਲੇ ਮਹਾਕਾਲ ਨੂੰ ਕਿਹਾ ਗਿਆ, ਅਵਰਨੇ ਰੰਗ ਤੋਂ ਰਹਿਤ, ਅਮਰਨੇ ਮੌਤ ਤੋਂ ਰਹਿਤ। ਕਈਆਂ ਦਾ ਤਾਂ ਕਲੀਅਰ ਹੋ ਜਾਂਦਾ, ਜਿਵੇਂ ਅਮਰਨੇ ਹੈ, ਮਰਨੇ ਮੈਨੇ ਮਰਨਾ, ਅਮਰਨੇ ਮੈਨੇ ਨਾ ਮਰੇ। ਇਸ ਤਰ੍ਹਾਂ ਆੜਾ ਲਾ ਕੇ ਵੀ ਦੇਖਿਆ ਜਾ ਸਕਦਾ। ਜੇ ਪਿਛਲੇ ਅੱਖਰ ਦੀ ਸਾਨੂੰ ਬੋਧ ਹੈ ਨਾ, ਫਿਰ ਜੇ ਆੜਾ ਲੱਗ ਗਿਆ ਤਾਂ ਮਤਲਬ ਉਹ ਤੋਂ ਉਲਟ ਗੱਲ ਹੈ। ਸੋ ਜਰਾਰੰ ਬੁਢਾਪੇ ਦੇ ਬੈਰੀ, ਕਰਤਾਰੰ ਕਰਮ ਨਕਸ਼, ਸੱਤ ਸੱਚ ਸਰੂਪ ਵਾਲਾ, ਅਬੰਦੇ ਬੰਧਨਾ ਤੋਂ ਰਹਿਤ, ਬੰਦੇ ਮੈਨੇ ਬੰਧਨਾ, ਅਬੰਦੇ ਜਿਹੜਾ ਬੰਧਨਾ ਤੋਂ ਰਹਿਤ। ਆੜਾ ਲੱਗ ਗਿਆ ਮਤਲਬ ਕਿ ਉਹਦੇ ਨਾਲ ਬੰਧਨਾ ਤੋਂ ਰਹਿਤ ਹੋ ਗਿਆ। ਬੰਦੇ ਬੰਧਨਾ, ਅਬੰਦੇ ਜਿਹੜਾ ਬੰਧਿਆ ਨਾ ਜਾ ਸਕੇ। ਇਸ ਤਰ੍ਹਾਂ ਨਰਸਾਕੇ ਸਾਕਾਂ ਸੰਬੰਧੀਆਂ ਤੋਂ ਰਹਿਤ, ਨਿਰਸਰਾਕੇ ਨਿਰਸਾਕੇ ਉਹਦਾ ਕੋਈ ਸਾਕ ਸੰਬੰਧੀ ਨਹੀਂ ਹੈ। ਇਸ ਤਰ੍ਹਾਂ ਨਿਰਵਾਕੇ ਡਰ ਤੋਂ ਰਹਿਤ, ਰਹੀਮੇ ਤਰਸ ਕਰਨ ਵਾਲਾ, ਕਰੀਮੇ ਬਖਸ਼ਿਸ਼ ਕਰਨ ਵਾਲਾ ਬਖਸ਼ਿੰਦ। 26ਵੇਂ ਦੇ ਵਿੱਚ ਅਨੰਤੇ ਅੰਤ ਤੋਂ ਰਹਿਤ, ਔਰ ਅੰਤੇ ਮਹੰਤੇ ਮਹਾਨ ਪੂਜਣਯੋਗ, ਮਹੰਤ ਦਾ ਜਿਹੜਾ ਮੈਨੇ, ਰਾਗੇ ਪ੍ਰੇਮ ਕਰਨ ਵਾਲੇ, ਸੁਹਾਗੇ ਸ਼ੋਭਾ ਵਾਲੇ। 27ਵੇਂ ਦੇ ਵਿੱਚ ਸੋਖੰ ਸਭ ਨੂੰ ਸੁਕਾਉਣ ਵਾਲਾ, ਪੋਖੰ ਭਰਨ ਪੋਸ਼ਣ ਕਰਨ ਵਾਲਾ, ਹਰਤਾ ਨਾਸ਼ ਕਰਨ ਵਾਲਾ। ਇਸ ਤਰ੍ਹਾਂ 28ਵੇਂ 'ਚ ਕੋਈ ਵਿਸ਼ੇਸ਼ ਨਹੀਂ ਹੈ। ਸੋ 28 ਤੱਕ ਆਪਾਂ ਅੱਜ ਕਰਨਾ ਨੇ, ਉਦੋਂ ਅੱਗੇ ਚੱਲੂਗਾ ਚਾਚਰੀ ਛੰਦ, ਤਾਂ ਉਹ ਪ੍ਰਸਾਦ ਵਾਲਾ, ਉਹ ਚੱਲੂਗਾ 29 ਤੋਂ 43 ਤੱਕ, ਉਹ ਆਪਾਂ ਕੱਲ੍ਹ ਨੂੰ ਕਰਾਂਗੇ। ਔਰ ਕੱਲ੍ਹ ਛੇਵਾਂ ਛੰਦ ਕਰਦੇ ਸਮੇਂ ਅਭੀਤੇ, ਜਿਹਦਾ ਮੈਂ ਡਰ ਤੋਂ ਰਹਿਤ ਹੈ, ਸੋ ਉਹ ਗਲਤੀ ਨਾਲ ਮੈਂ ਉੱਤੇ ਅਭੂਤੇ ਦੇ ਅਰਥ ਕਰ ਗਿਆ। ਅਭੂਤੇ ਮੈਨੇ ਹੁੰਦਾ ਤੱਤਾਂ ਤੋਂ ਰਹਿਤ, ਅਭੀਤੇ ਮੈਨੇ ਹੁੰਦਾ ਡਰ ਤੋਂ ਰਹਿਤ। ਮੇਰੇ ਦਿਮਾਗ 'ਚ ਅਭੂਤੇ ਆ, ਇੱਥੇ ਅਭੀਤੇ ਡਰ ਤੋਂ ਰਹਿਤ, ਗਲਤੀ ਨਾਲ ਤੱਤਾਂ ਤੋਂ ਰਹਿਤ ਅਰਥ ਕਰਨ ਲਈ ਮਾਫੀ ਮੰਗਦਾ। ਸੋ ਉਹਨੂੰ ਦਰੁਸਤ ਕਰ ਲੈਣਾ ਜਦੋਂ ਸੁਣਾਂਗੇ। ਅਭੀਤੇ ਮੈਨੇ ਡਰ ਤੋਂ ਰਹਿਤ ਸੀ। ਇਸ ਦਾ ਅੱਜ ਦਾ ਜਿਹੜਾ ਆਪਾਂ ਨੇ ਕੀਤਾ। ਔਰ ਉਸ ਤੋਂ ਬਾਅਦ ਗੁਟਕੇ ਲੈ ਕੇ ਆਪਾਂ ਸ਼ੁਰੂ ਕਰਦੇ ਹਾਂ 11ਵੇਂ ਤੋਂ। ਜਾਪ ਸਾਹਿਬ ਦੇ ਵਿੱਚ ਜਿਹੜਾ 11ਵਾਂ ਬਖਸ਼ਿਸ਼ ਕੀਤੀ ਸਤਿਗੁਰਾਂ ਨੇ ਸਾਨੂੰ ਕੀਤਾ, 10 ਤੱਕ ਆਪਾਂ ਕਰ ਚੁੱਕੇ ਹਾਂ, 11ਵੇਂ ਤੋਂ ਸ਼ੁਰੂ ਕਰਨਾ ਹੈ। ਨਮਸਤੰ ਨਰਨਾਮੇ।
ਨਮਸਤੰਗ ਨਰਕਾਮੇ। ਹੇ ਨਾਮ ਤੋਂ ਰਹਿਤ, ਨਰਨਾਮੇ ਨਾਮ ਤੋਂ ਰਹਿਤ, ਤੈਨੂੰ ਨਮਸਕਾਰ ਹੈ। ਹੇ ਕੰਮ ਤੋਂ ਰਹਿਤ, ਕਾਮਨਾ ਤੋਂ ਰਹਿਤ, ਭਾਵ ਤੈਨੂੰ ਕੋਈ ਇੱਛਾ ਨਹੀਂ ਹੈ, ਹੇ ਕਾਮਨਾ ਤੋਂ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਧਾਤੇ, ਨਮਸਤੰਗ ਨਿਰਘਾਤੇ। ਹੇ ਤੱਤਾਂ ਤੋਂ ਰਹਿਤ, ਨਿਰਧਾਤੇ ਮੈਨੇ ਤੱਤਾਂ ਤੋਂ ਰਹਿਤ, ਇੱਥੇ ਮੈਂ ਲਿਖੇ ਨੇ ਸਾਰੇ ਅੱਖਰ ਦੇ ਅਰਥ। ਤੱਤਾਂ ਤੋਂ ਰਹਿਤ, ਨਿਰਘਾਤੇ ਮੈਨੇ ਘਾਤ ਤੋਂ ਰਹਿਤ, ਭਾਵ ਨਾਸ਼ ਤੋਂ ਰਹਿਤ, ਜਿਹੜਾ ਦਾਅ ਪੇਚ ਨਾਲ ਮਾਰਨ ਵਾਲੀ ਗੱਲ ਆਪਾਂ ਕਰੀਏ। ਸੋ ਤੂੰ ਧਾਤ ਤੋਂ ਰਹਿਤ ਹੈ, ਤੱਤਾਂ ਤੋਂ ਰਹਿਤ ਹੈ, ਔਰ ਤੂੰ ਘਾਤ ਤੋਂ ਰਹਿਤ ਹੈ, ਭਾਵ ਕਿ ਇਸ ਤੈਨੂੰ ਕੋਈ ਨਾਸ਼ ਨਹੀਂ ਕਰ ਸਕਦਾ, ਕੋਈ ਦਾਅ ਪੇਚ ਤੇਰੇ ਤੇ ਨਹੀਂ ਚੱਲਦਾ, ਤੈਨੂੰ ਨਮਸਕਾਰ। ਅੱਗੇ 12ਵਾਂ, ਨਮਸਤੰਗ ਨਿਰਧੂਤੇ, ਨਮਸਤੰਗ ਅਭੂਤੇ। ਹੇ ਅਡੋਲ, ਨਿਰਧੂਤੇ ਮੈਨੇ ਅਡੋਲ ਜਿਹੜਾ ਨਾ ਡੋਲੇ, ਤੈਨੂੰ ਨਮਸਕਾਰ ਹੈ। ਅਭੂਤੇ ਮੈਨੇ ਤੱਤਾਂ ਤੋਂ ਰਹਿਤ, ਹੇ ਤੱਤਾਂ ਤੋਂ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਅਲੋਕੇ, ਅਲੋਕੇ ਜਿਹੜਾ ਨਾ ਦਿਸੇ, ਲੋਕ ਮੈਂ ਦੇਖਣਾ, ਅਲੋਕੇ ਜਿਹੜਾ ਨਾ ਦੇਖੇ। ਅਦ੍ਰਿਸ਼ਟ, ਹੇ ਅਦ੍ਰਿਸ਼ਟ ਤੈਨੂੰ ਨਮਸਕਾਰ ਹੈ। ਬੋਲੋ, ਹੇ ਅਦ੍ਰਿਸ਼ਟ ਤੈਨੂੰ ਨਮਸਕਾਰ ਹੈ। ਹੇ ਚਿੰਤਾ ਤੋਂ ਰਹਿਤ ਤੈਨੂੰ ਨਮਸਕਾਰ ਹੈ। ਅਸ਼ੋਕੇ ਮੈਨੇ ਚਿੰਤਾ ਤੋਂ ਰਹਿਤ, ਸ਼ੋਕ ਮੈਨੇ ਚਿੰਤਾ, ਅਸ਼ੋਕੇ ਚਿੰਤਾ ਤੋਂ ਰਹਿਤ। ਨਮਸਤੰਗ ਨਿਰਤਾਪੇ, ਨਮਸਤੰਗ ਅਥਾਪੇ। ਸੋ ਹੇ ਤਿੰਨਾਂ ਤਾਪਾਂ, ਤਾਪ ਨਿਰਤਾਪੇ ਤਾਪ ਤੋਂ ਰਹਿਤ, ਨੰਨੇ ਨੂੰ ਸਿਹਾਰੀ ਨਾਲ ਵੀ ਵਿਰੁੱਧ ਬਣ ਜਾਂਦਾ। ਸੋ ਤਾਪ ਕਿਹੜੇ ਨੇ ਤਿੰਨ? ਆਦਿ ਹੈ, ਵਿਆਧੀ ਹੈ, ਉਪਾਧੀ ਹੈ। ਆਦਿ ਜਿਹੜਾ ਹੈਗਾ ਤਾਪ ਜਿਹੜਾ ਹੈਗਾ ਉਹ ਕਾਹਦਾ ਹੈਗਾ? ਆਪਣਾ ਮਨ ਦੇ ਦੁੱਖ, ਮਾਨਸਿਕ ਦੁੱਖ। ਵਿਆਧੀ ਸਰੀਰ ਦੇ ਦੁੱਖ ਨੇ। ਇੱਕ ਤਾਂ ਮਾਨਸਿਕ ਦੁੱਖ ਨੇ ਸਾਨੂੰ, ਇੱਕ ਸਰੀਰਕ ਦੁੱਖ ਨੇ, ਇੱਕ ਉਪਾਧੀ ਵਾਲੇ ਕਿਹੜੇ ਦੁੱਖ ਨੇ? ਭਰਮ ਦੇ ਦੁੱਖ, ਜਿਹੜੇ ਐਵੇਂ ਭਰਮ ਕਰਕੇ ਦੁਖੀ ਹੋ ਜਾਣਾ। ਤਿੰਨ ਤਰ੍ਹਾਂ ਦੇ ਨੇ, ਆਪਾਂ ਜੇ ਪੜ੍ਹਿਆ ਤੀਨੇ ਤਾਪ, ਹੁਣ ਪਤਾ ਲੱਗਦਾ ਨਹੀਂ ਵੀ ਕਿਹੜੇ ਤਾਪ ਦੀ ਗੱਲ ਹੈ। ਸੋ ਉਹਨਾਂ ਦੇ ਕਿਸਮਾਂ ਦੇ ਪਾ ਹੋਣੇ ਨੇ, ਆਦਿ, ਵਿਆਧੀ, ਉਪਾਧੀ। ਨਮਸਤੰਗ ਅਥਾਪੇ, ਹੇ ਥਾਪਨਾ ਤੋਂ ਰਹਿਤ, ਥਾਪੇ ਥਾਪਣਾ, ਅਥਾਪੇ ਹੋਗਾ ਜਿਹੜਾ ਥਾਪੇ ਜਾਂਦਾ। ਸੋ ਇਸ ਤਰ੍ਹਾਂ ਥੋੜ੍ਹਾ ਸਰਲ ਹੋ ਜਾਊਗਾ। ਥਾਪਿਆ ਨਾ ਜਾਵੇ, ਜਿਹੜਾ ਥਾਪਿਆ ਨਹੀਂ ਜਾਂਦਾ, ਤੈਨੂੰ ਨਮਸਕਾਰ ਹੈ। ਨਮਸਤੰਗ ਤਰਮਾਨੇ, ਤਿੰਨਾਂ ਲੋਕਾਂ ਵਿੱਚ ਮੰਨੇ ਜਾਣ ਵਾਲਾ, ਹੇ ਅਕਾਲ ਪੁਰਖ ਵਾਹਿਗੁਰੂ ਤੈਨੂੰ ਨਮਸਕਾਰ ਹੈ, ਜਿਹੜਾ ਤਿੰਨਾਂ ਲੋਕਾਂ 'ਚ ਮੰਨੇ ਤਰ ਮਾਨੇ। ਨਮਸਤੰਗ ਨਿਧਾਨੇ, ਹੇ ਨਿਧੀਆਂ ਦੇ ਖਜ਼ਾਨੇ, ਨਿਧਾਨ ਮੈਨੇ ਖਜ਼ਾਨਾ, ਤੈਨੂੰ ਨਮਸਕਾਰ ਹੈ। ਨਮਸਤੰਗ ਅਗਾਹੇ, ਗਾਹੁਣ ਤੋਂ ਰਹਿਤ, ਭਾਵ ਕਿ ਜਿਹੜਾ ਅਥਾਹ ਹੈ ਅਗਾਹਿਆ ਨਾ ਜਾਵੇ, ਜਿਹਦਾ ਕੋਈ ਥਾਹ ਟਿਕਾਣਾ ਨਾ ਪਤਾ ਲੱਗੇ, ਉਹਨੂੰ ਕਹਿੰਦੇ ਨੇ ਅਥਾਹ, ਅਗਾਹ। ਹੇ ਪ੍ਰਮਾਤਮਾ ਤੂੰ ਅਗਾਹ ਹੈ, ਭਾਵ ਅਥਾਹ ਹੈ, ਤੈਨੂੰ ਨਮਸਕਾਰ ਹੈ। ਨਮਸਤੰਗ ਅਵਾਹੇ, ਕੱਲ੍ਹ ਵੀ ਆਪਾਂ ਕਰਿਆ ਸੀ ਵਾਹੇ, ਜੇ ਤੁਹਾਡੇ ਯਾਦ ਹੈ, ਸਵਾਰੀ ਤੋਂ ਰਹਿਤ, ਹੇ ਸਵਾਰੀ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਤੈਨੂੰ ਨਮਸਕਾਰ ਹੈ। ਨਮਸਤੰਗ ਤਰਵਰਗੇ, ਹੇ ਤੇਰਾ ਗੁਣ ਸਰੂਪ ਤਿੰਨ ਵਰਗਾਂ ਵਾਲਾ, ਤੈਨੂੰ ਨਮਸਕਾਰ ਹੈ। ਨਮਸਤੰਗ ਅਸਰਗੇ, ਸਰਗੀ ਸਿਰਜਣਾ ਤੋਂ ਰਹਿਤ, ਭਾਵ ਕਿ ਤੈਨੂੰ ਕਿਸੇ ਨੇ ਸਿਰਜਿਆ ਨਹੀਂ। ਹੇ ਸਿਰਜਣਾ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਅੱਗੇ 15ਵਾਂ ਜੀ, ਨਮਸਤੰਗ ਪਰਭੋਗੇ। ਪਰਭੋਗੇ ਮੈਨੇ ਚੰਗੀ ਤਰ੍ਹਾਂ ਭੋਗਿਆ ਜਾਵੇ ਜਿਹੜਾ, ਤੈਨੂੰ ਨਮਸਕਾਰ ਹੈ ਚੰਗੀ ਤਰ੍ਹਾਂ ਭੋਗਣ ਵਾਲੇ ਹੇ ਆਨੰਦੀ ਸਾਹਿਬ। ਇਸ ਤਰ੍ਹਾਂ ਨਮਸਤੰਗ ਸੁਜੋਗੇ, ਹੇ ਸਮਾਧੀ ਸਥਿਤ, ਚੰਗੀ ਤਰ੍ਹਾਂ ਜੁੜਿਆ ਹੋਇਆ, ਸੁਜੋਗੇ, ਜੋਗ ਮੈਨੇ ਜੁੜਨਾ, ਚੰਗੀ ਤਰ੍ਹਾਂ ਜੁੜਿਆ ਹੋਇਆ ਸਮਾਧੀ ਸਥਿਤ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮਸਤੰਗ ਅਰੰਗੇ, ਰੰਗ ਰੰਗ ਹੋ ਗਿਆ, ਅਰੰਗੇ ਰੰਗ ਤੋਂ ਰਹਿਤ, ਹੇ ਰੰਗ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਤੈਨੂੰ ਨਮਸਕਾਰ। ਨਮਸਤੰਗ ਅਭੰਗੇ, ਹੇ ਅਕਾਲ ਪੁਰਖ ਵਾਹਿਗੁਰੂ ਨਾਸ਼ ਨਾ ਹੋਣ ਵਾਲੇ, ਅਭੰਗੇ ਜਿਹਨੂੰ ਭੰਗ ਨਾ ਕੀਤਾ ਜਾ ਸਕੇ, ਤੈਨੂੰ ਨਮਸਕਾਰ ਹੈ ਜਿਸ ਨੂੰ ਕੋਈ ਭੰਗ ਨਹੀਂ ਕਰ ਸਕਦਾ। ਨਮਸਤੰਗ ਅਗੰਮੇ, ਹੇ ਪਹੁੰਚ ਤੋਂ ਪਰੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮਸਤ ਅਸਤ ਰਮੇ, ਇਕੱਠਾ ਕਰਨਾ, ਨਮਸਤ ਅਸਤ, ਨਮਸਤ ਅਸਤ, ਨਮਸਤ ਅਸਤ ਰਮੇ, ਹੇ ਸਾਰੇ ਕਿਤੇ ਰਮੇ ਹੋਏ ਸੁੰਦਰ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮਸਤੰਗ ਜਲਾਸਰੇ, ਹੇ ਜਲ ਨੂੰ ਆਸਰਾ ਦੇਣ ਵਾਲੇ, ਜਲ ਆਸਰੇ, ਆਸਰੇ ਜਲ ਨੂੰ ਆਸਰਾ ਦੇਣ ਵਾਲਾ, ਕੋਈ ਯਾਦ ਰਹਿ ਸਕਦੇ ਨੇ, ਥੋੜ੍ਹਾ ਜਿਹਾ ਆਪਾਂ ਭਾਰ ਪਾਈਏ। ਜਲ ਆਸਰੇ, ਜਲਾਸਰੇ, ਭਾਵ ਕਿ ਜਲ ਨੂੰ ਆਸਰਾ, ਸਾਰੇ ਕਾਸੇ ਨੂੰ ਉਹਦਾ ਆਸਰਾ। ਹੇ ਨਮਸਕਾਰ ਪ੍ਰਭੂ ਤੈਨੂੰ, ਤੂੰ ਜਲ ਨੂੰ ਆਸਰਾ ਦਿੰਦਾ। ਨਮਸਤੰਗ ਨਿਰਾਸਰੇ, ਹੇ ਆਸਰੇ ਤੋਂ ਰਹਿਤ, ਤੈਨੂੰ ਕਿਸੇ ਦਾ ਆਸਰੇ ਦੀ ਲੋੜ ਨਹੀਂ, ਤੈਨੂੰ ਨਮਸਕਾਰ ਹੈ। 17ਵਾਂ ਨਮਸਤੰਗ ਅਜਾਤੇ, ਹੇ ਜਾਤ ਤੋਂ ਰਹਿਤ, ਜਾਤ ਜਿਵੇਂ ਆਪਾਂ ਜਾਤਾਂ ਗਿਣਦੇ ਹਾਂ, ਜਾਂ ਜਾਤਾ ਜਾਤਾ, ਅਜਾਤੇ ਜਿਹਦੀ ਕੋਈ ਜਾਤ ਨਹੀਂ ਹੈ, ਅਕਾਲ ਪੁਰਖ ਵਾਹਿਗੁਰੂ ਤੇਰੀ ਕੋਈ ਜਾਤ ਨਹੀਂ ਹੈ, ਤੈਨੂੰ ਨਮਸਕਾਰ ਹੈ। ਨਮਸਤੰਗ ਅਪਾਤੇ, ਤੇਰਾ ਕੋਈ ਗੋਤ ਵੀ ਨਹੀਂ ਹੈ। ਜਾਤ ਮੈਨੇ ਜਾਤ, ਪਾਤ ਮੈਨੇ ਗੋਤ। ਆਪਾਂ ਪਹਿਲੇ ਜੋ ਚੱਕਰ 'ਚ ਇਹ ਨਾਲ ਵਰਨ ਜਾਤ ਪਾਤ ਨਹਿਨ ਜੇ ਪੜ੍ਹਿਆ ਨਾ, ਉਹਦੇ ਵਿੱਚ ਵੀ ਸੀਗਾ ਜਾਤ ਪਾਤ ਦਾ ਮਤਲਬ ਹੁੰਦਾ ਜਾਤ ਜਾਤ ਕਿਹੜੀ ਹੈ, ਪਾਤ ਗੋਤ ਕੀ ਹੈ। ਸੋ ਇੱਥੇ ਤੈਨੂੰ ਨਮਸਕਾਰ ਹੈ, ਤੇਰਾ ਕੋਈ ਗੋਤ ਨਹੀਂ ਹੈ, ਗੋਤ ਤੋਂ ਰਹਿਤ। ਅਮਸਤ ਨਮਸਤੰਗ ਅਮਜਵੇ, ਤੇਰਾ ਕੋਈ ਮਜ਼ਹਬ ਨਹੀਂ ਹੈ, ਭਾਵ ਤੇਰਾ ਕੋਈ ਧਰਮ ਨਹੀਂ ਹੈ ਸਪੈਸ਼ਲ। ਨਮਸਤ ਅਜਵੇ, ਨਮਸਤ ਅਸਤ, ਨਮਸਤ ਅਸਤ ਐ ਅਸਲ 'ਚ ਨਮਸ, ਜਿਵੇਂ ਆਪਾਂ ਕਰੇ ਸਿੱਧਾ ਸੰਧੀ ਛੇਦ ਨਾ ਵੀ ਨਮਸ ਮੈਨੇ ਨਮਸਕਾਰ, ਤਾਂ ਮੈਨੇ ਤੈਨੂੰ, ਅਸਤ ਮੈਨੇ ਹੈ, ਨਮਸਤ ਅਸਤ। ਹਾਂ, ਅੱਜ ਵੀ ਤੂੰ ਅਚਰਜ ਰੂਪ ਹੈ, ਤੈਨੂੰ ਨਮਸਕਾਰ ਹੈ। ਆਦੇਸ਼ੰ ਆਦੇਸ਼ੇ ਨਮਸਤੰਗ ਨਿਰਭੇਸੇ, ਹੇ ਅਕਾਲ ਪੁਰਖ ਵਾਹਿਗੁਰੂ ਤੇਰਾ ਕੋਈ ਦੇਸ਼ ਨਹੀਂ ਹੈ, ਭਾਵ ਕਿ ਦੇਸ਼ ਤੋਂ ਰਹਿਤ ਹੈ ਤੂੰ। ਅਦੇਸ਼ੇ, ਦੇਸ਼ ਮੇ, ਦੇਸ਼ੇ ਮੈਨੇ ਦੇਸ਼, ਅਦੇਸ਼ੇ ਮੈਨੇ ਜਿਹਦਾ ਕੋਈ ਦੇਸ਼ ਨਾ ਹੋਵੇ। ਨਮਸਤੰਗ ਅਭੇਸੇ, ਹੇ ਭੇਸ ਤੋਂ ਰਹਿਤ, ਭੇਸ ਮੈਨੇ ਭੇਸ, ਭੇਸ ਹੈ ਨਹੀਂ ਉਹਦਾ ਕੋਈ ਪਰਮਾਤਮਾ ਦਾ, ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਧਾਮੇ, ਹੇ ਘਰ ਤੋਂ ਰਹਿਤ, ਧਾਮ ਮੈਨੇ ਘਰ, ਨਿਰਧਾਮੇ ਜਿਹਦਾ ਕੋਈ ਘਰ ਨਹੀਂ, ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਵਾਮੇ, ਨਿਰਮਾਮੇ ਮੈਨੇ ਇਸਤਰੀ ਤੋਂ ਰਹਿਤ, ਭਾਵ ਤੇਰੀ ਕੋਈ ਇਸਤਰੀ ਹੈ, ਜਿਸ ਤਰ੍ਹਾਂ ਮਨੁੱਖੀ ਰੂਪ ਦੇ ਨਰ ਮੱਦ ਹੈ, ਇਸ ਤਰ੍ਹਾਂ ਦਾ ਵੀ ਤੈਨੂੰ ਕੋਈ ਨਹੀਂ ਹੈ, ਭਾਵ ਕਿ ਤੂੰ ਇਸਤਰੀ ਤੋਂ ਰਹਿਤ ਹੈ, ਤੈਨੂੰ ਨਮਸਕਾਰ ਹੈ। ਦੇਖੋ, ਗੁਰੂ ਗੋਬਿੰਦ ਸਾਹਿਬ ਮਹਾਰਾਜ ਇੱਕ ਰਸ ਇੱਕ ਸਮਾਧੀ ਸਥਿਤ ਹੋ ਗਿਆ, ਅਕਾਲ ਪੁਰਖ ਵਾਹਿਗੁਰੂ ਦੇ ਸਨਮੁਖ ਹੋ ਕੇ ਹਰ ਵਾਰੀ ਨਮਸਤੰਗ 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 ਨਮਸਕਾਰ ਕਰ ਰਹੇ ਨੇ। ਉਹਨਾਂ ਦੇ ਰੂਪਾਂ ਦਾ ਵੇਰਵਾ ਦੇ ਰਹੇ ਨੇ ਵੀ ਤੂੰ ਜਲ ਦਾ ਆਸਰਾ ਹੈ, ਤੈਨੂੰ ਕਿਸੇ ਆਸਰੇ ਦੀ ਲੋੜ ਨਹੀਂ ਹੈ। ਸਨਮੁਖ ਹੋ ਕੇ ਗੱਲ ਕਰ ਰਹੇ ਨੇ।
ਪਰਮਾਤਮਾ ਹੀ ਉਹਨਾਂ
19ਵਾਂ ਜੀ, ਨਮੋ ਸਰਬ ਕਾਲੇ, ਇਹ ਸਭ ਦਾ ਨਾਸ਼ ਕਰਨ ਵਾਲੇ, ਤੈਨੂੰ ਨਮਸਕਾਰ।
ਨਮੋ ਸਰਬ ਕਾਲੇ,
ਨਮੋ ਸਰਬ ਦਿਆਲੇ, ਹੇ ਸਭ ਤੇ ਦਇਆ ਕਰਨ ਵਾਲੇ, ਦਿਆਲੇ ਦਇਆ ਕਰਨ ਵਾਲੇ, ਤੈਨੂੰ ਨਮਸਕਾਰ ਹੈ।
ਨਮੋ ਸਰਬ ਦਿਆਲੇ,
ਨਮੋ ਸਰਬ ਰੂਪੇ, ਹੇ ਸਭ ਦੇ ਰੂਪ, ਭਾਵ ਕਿ ਸਰਬ ਵਿਆਪੀ, ਸਾਰਿਆਂ ਦਾ ਰੂਪ ਦੇਣ ਵਾਲਾ ਤੂੰ ਹੈ, ਤੈਨੂੰ ਨਮਸਕਾਰ ਹੈ।
ਨਮੋ ਸਰਬ ਰੂਪੇ,
ਅੱਗੇ ਨਮੋ ਸਰਬ ਭੂਪੇ, ਹੇ ਸਭ ਦੇ ਰਾਜੇ, ਭੂਪੇ ਮੰਨੇ ਰਾਜਾ, ਸੋ ਸਾਰਿਆਂ ਦਾ ਰਾਜਾ ਤੂੰ ਹੈ, ਤੈਨੂੰ ਨਮਸਕਾਰ ਹੈ।
ਨਮੋ ਸਰਬ ਭੂਪੇ,
ਵੀਹਵਾਂ ਨਮੋ ਸਰਬ ਖਾਪੇ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਭ ਦਾ ਨਾਸ਼ ਕਰਨ ਵਾਲਾ, ਖਪਾਉਣ ਵਾਲਾ, ਹੇ ਸਭ ਦੇ ਨਾਸ਼ ਕਰਨ ਵਾਲੇ, ਤੈਨੂੰ ਨਮਸਕਾਰ ਹੈ।
ਨਮੋ ਸਰਬ ਖਾਪੇ, ਨਮਸਕਾਰ।
ਨਮੋ ਸਰਬ ਥਾਪੇ, ਥਾਪੇ ਮੈਨੇ ਬਣਾਉਣ ਵਾਲਾ, ਥਾਪਣ ਵਾਲਾ, ਸਭ ਨੂੰ ਬਣਾਉਣ ਵਾਲੇ, ਤੈਨੂੰ ਨਮਸਕਾਰ ਹੈ।
ਨਮੋ ਸਰਬ ਥਾਪੇ, ਨਮਸਕਾਰ।
ਨਮੋ ਸਰਬ ਕਾਲੇ, ਸਭ ਨੂੰ ਮਾਰਨ ਵਾਲੇ, ਕਾਲ 'ਚ ਲਿਆਉਣ ਵਾਲੇ, ਤੈਨੂੰ ਨਮਸਕਾਰ ਹੈ।
ਨਮੋ ਸਰਬ ਕਾਲੇ,
ਨਮੋ ਸਰਬ ਪਾਲੇ, ਸਾਰਿਆਂ ਨੂੰ ਪਾਲਣ ਵਾਲਾ।
ਨਮੋ ਸਰਬ ਪਾਲੇ, ਨਮਸਕਾਰ।
ਸੋ ਸੌਖਾ ਵੈਸੇ ਇੰਨੀ ਗੱਲ, ਥੋੜ੍ਹਾ ਜਿਹਾ ਅਭਿਆਸ ਕਰਾਂਗੇ ਫਿਰ ਬਣ ਜੂਗਾ ਵੀ ਨਮੋ ਸਰਬ ਕਾਲੇ ਸਾਰਿਆਂ ਨੂੰ ਮਾਰਨ ਵਾਲਾ, ਨਮੋ ਸਰਬ ਪਾਲੇ ਸਭ ਨੂੰ ਪਾਲਣ ਵਾਲਾ।
ਇਹ ਸਿੱਖ ਲਾਂਗੇ ਜੀ, ਹੋ ਜੂਗਾ ਜੀ ਥੋੜ੍ਹਾ
ਪਰ ਜਦੋਂ ਅਸੀਂ ਅਭਿਆਸ ਨਹੀਂ ਕਰਦੇ ਫਿਰ ਸਾਨੂੰ ਥੋੜ੍ਹਾ ਜਿਹਾ ਲੱਗਦਾ ਵੀ ਹਾਂ ਸੇਧ ਨਹੀਂ।
ਬਾਕੀ ਹਾਂਜੀ, ਇਹ ਤੋਂ ਪਤਾ ਕਿ ਸਿੱਖਾਂਗੇ ਜੀ।
ਹਾਂਜੀ। ਨਮੋ ਸਰਬ ਗਾਉਣੇ,
ਨਮੋ ਸਰਬ ਗੁਣ,
ਨਮੋ ਸਰਬ ਭਾਉਣੇ, ਹੇ ਸਰਬ ਵਿਆਪਕ ਤੈਨੂੰ ਨਮਸਕਾਰ ਹੈ।
ਨਮੋ ਸਰਬ ਗੁਣ,
ਗਾਉਣੇ ਮੈਨੇ ਸਰਬ ਵਿਆਪਕ।
ਇੱਕ ਰਹਿ ਗਈ।
21ਵਾਂ ਨਮਸਤਸਤ ਦੇਵੈ,
ਨਮਸਤੇ
ਹੇ ਪ੍ਰਕਾਸ਼ਮਾਨ ਦੇਵ ਮੈਨੇ ਜਿਹਦਾ ਦੀਵਾ ਜਗਿਆ ਹੋਵੇ। ਦੇਵਤੇ ਦਾ ਮਤਲਬ ਹੁੰਦਾ ਜਿਹਦਾ ਦੀਵਾ ਜਗ ਗਿਆ, ਭਾਵ ਕਿ ਜਿਹਦੇ ਅੰਦਰ ਪ੍ਰਕਾਸ਼ ਹੋ ਗਿਆ। ਇੱਥੇ ਕੀ ਬਖਸ਼ਿਸ਼ ਕਰਦੇ ਨੇ ਕਿ ਹੇ ਪ੍ਰਕਾਸ਼ਮਾਨ ਤੈਨੂੰ ਨਮਸਕਾਰ ਹੈ। ਨਮਸਤੰਗ ਅਭੇਵੈ,
ਨਮਸਤੇ
ਹੇ ਭੇਦ ਤੋਂ ਰਹਿਤ, ਜਿਹਦਾ ਕੋਈ ਭੇਦ ਨਾ, ਤੈਨੂੰ ਨਮਸਕਾਰ ਹੈ। ਨਮਸਤੰਗ ਅਜਨਮੇ, ਹੇ ਜਨਮ ਤੋਂ ਰਹਿਤ, ਅਜਨਮੇ ਜਨਮ ਮੈਨੇ ਜਨਮ, ਅਜਨਮੇ ਜਿਹਦਾ ਜਨਮ ਨਹੀਂ ਹੁੰਦਾ, ਤੈਨੂੰ ਨਮਸਕਾਰ ਹੈ।
ਨਮਸਤੇ
ਨਮਸਤੰਗ ਸੁਵਨਮੇ, ਸੁਵਨਮੇ ਮੈਨੇ ਸੰਸਾਰ ਦੀ ਰੂਪ ਸੰਤਾਨ ਵਾਲਾ, ਭਾਵ ਕਿ ਸਾਰੇ ਸੰਤਾਨ ਸੰਸਾਰ ਦੇ ਵਿੱਚ ਜਿਹੜੀ ਪੈਦਾ ਕੀਤੀ ਤੇਰੀ ਔਲਾਦ ਹੈ, ਤੂੰ ਸਾਰਿਆਂ ਦਾ ਪਿਤਾ ਹੈ, ਸੁਵਨਮੇ ਹੈ।
ਨਮਸਤੇ
ਸੋ ਹੇ ਸਾਰਿਆਂ ਦੇ ਪਿਤਾ, ਭਾਵ ਕਿ ਸੰਸਾਰ ਰੂਪ ਸੰਤਾਨ ਵਾਲੇ, ਤੈਨੂੰ ਨਮਸਕਾਰ ਹੈ। 22ਵਾਂ ਨਮੋ ਸਰਬ ਗਾਉਣੇ, ਹੇ ਸਰਬ ਵਿਆਪਕ, ਗਾਉਣੇ ਮੈਨੇ ਜਿਹੜਾ ਸਾਰੇ ਕਿਤੇ, ਤੈਨੂੰ ਨਮਸਕਾਰ ਹੈ।
ਨਮੋ ਸਰਬ ਗੁਣ,
ਨਮੋ ਸਰਬ ਭਾਉਣੇ, ਹੇ ਸਭ ਘਰਾਂ ਦੇ ਵਿੱਚ ਹਿਰਦਿਆਂ ਦੇ ਵਿੱਚ ਨਿਵਾਸ ਕਰਨ ਵਾਲੇ, ਤੈਨੂੰ ਨਮਸਕਾਰ ਹੈ, ਭਾਉਣੇ ਮੈਨੇ।
ਨਮੋ ਸਰਬ ਗੁਣ, ਨਮਸਕਾਰ।
ਨਮੋ ਸਰਬ ਰੰਗੇ, ਹੇ ਸਭ ਰੰਗਾਂ ਵਾਲੇ, ਤੈਨੂੰ ਨਮਸਕਾਰ ਹੈ।
ਨਮੋ ਸਰਬ ਰੰਗੇ,
ਸਰਬ ਰੰਗੇ ਮੈਨੇ ਸਾਰੇ ਰੰਗ ਪਰਮਾਤਮਾ ਦੇ। ਨਮੋ ਸਰਬ ਭੰਗੇ, ਹੇ ਸਭ ਦਾ ਨਾਸ਼ ਕਰਨ ਵਾਲੇ, ਤੈਨੂੰ ਨਮਸਕਾਰ ਹੈ।
ਨਮੋ ਸਰਬ ਭੰਗੇ,
ਭੰਗਾ ਮੈਨੇ ਨਾਸ਼ ਕਰਨਾ, ਭੰਗ ਕਰ ਦੇਣਾ। ਨਮੋ ਕਾਲ ਕਾਲੇ,
ਨਮੋ ਕਾਲ
ਕਾਲ ਕਾਲੇ ਮੌਤ ਦਾ ਕਾਲ ਕਰਨ ਵਾਲਾ, ਭਾਵ ਕਿ ਮਹਾਕਾਲ ਸਭ ਤੋਂ ਉੱਪਰ। ਹੇ ਕਾਲ ਦਾ ਨਾਸ਼ ਕਰਨ ਵਾਲੇ ਤੈਨੂੰ ਨਮਸਕਾਰ ਹੈ। ਕਾਲ ਮੈਨੇ ਸਮਾਂ, ਸਮੇਂ ਦਾ ਨਾਸ਼ ਕੌਣ ਕਰ ਸਕਦਾ ਹੈ? ਮਹਾਕਾਲ, ਅਕਾਲ ਪੁਰਖ ਵਾਹਿਗੁਰੂ। ਇਹ ਸਮਾਂ ਉਹਨੇ ਬਣਾਇਆ, ਆਪ ਸਮੇਂ ਤੋਂ ਬਾਹਰ ਹੈ। ਅਕਾਲ ਮੈਨੇ ਜਿਹੜਾ ਸਮੇਂ ਤੋਂ ਬਾਹਰ ਹੈ, ਆੜਾ ਲੱਗਿਆ। ਕਾਲ ਮੈਨੇ ਸਮਾਂ, ਆਪਾਂ ਕਾਲ ਦੇ ਅਧੀਨ ਹੈ ਕਿਉਂਕਿ ਆਪਾਂ ਸਮੇਂ ਦੇ ਅਧੀਨ ਹੈ ਸਾਰੇ।
ਹਾਂਜੀ।
ਉਹ ਸਮਾਂ ਬਣਾਉਣ ਵਾਲਾ, ਉਹ 'ਤੇ ਸਮਾਂ ਲਾਗੂ ਨਹੀਂ ਹੁੰਦਾ, ਉਹਨੂੰ ਸਮੇਟ ਵੀ ਸਕਦਾ। ਇਹ ਸਾਰੇ ਸਾਰੇ ਨੂੰ ਸ਼ੂਨਿਆ ਕਰ ਸਕਦਾ, ਜ਼ੀਰੋ ਕਰ ਸਕਦਾ, ਕਦੋਂ ਕਿਵੇਂ ਵੀ ਸਾਜ ਵੀ ਥਾਪ ਵੀ ਸਕਦਾ ਅਤੇ ਨਹੀਂ ਇਹਨੂੰ ਖਤਮ ਵੀ ਕਰ ਸਕਦਾ।
ਹਾਂਜੀ।
ਹੇ ਕਾਲ ਦਾ ਨਾਸ਼ ਕਰਨ ਵਾਲੇ ਤੈਨੂੰ ਨਮਸਕਾਰ ਹੈ। ਨਮਸਤਸਤ ਦਿਆਲੇ, ਹੇ ਦਿਆਲੂ ਨਿਰੰਕਾਰ ਤੈਨੂੰ ਨਮਸਕਾਰ ਹੈ। ਦਿਆਲਾ, ਦਿਆਲੇ ਮੈਨੇ ਦਿਆਲੂ। ਨਮਸਤੰਗ ਅਵਰਨੇ, ਵਰਨੇ ਮੈਨੇ ਰੰਗ ਤੋਂ ਰਹਿਤ, ਵਰਨ ਮੈਨੇ ਰੰਗ ਹੁੰਦਾ। ਪਹਿਲਾਂ ਆਪਾਂ ਕਰਿਆ ਚੱਕਰ ਚਹਿਨ ਔਰ ਵਰਨ ਜਾਤ, ਉੱਥੇ ਵਰਨੇ ਆਇਆ। ਸੋ ਅਵਰਨੇ ਭਾਵ ਕਿ ਹੇ ਰੰਗ ਤੋਂ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ ਅਮਰਨੇ, ਹੇ ਮੌਤ ਤੋਂ ਰਹਿਤ ਤੈਨੂੰ ਨਮਸਕਾਰ ਹੈ। ਹੁਣ ਅਮਰਨੇ, ਮਰਨੇ ਮੈਨੇ ਜਿਹੜਾ ਮਰਦਾ ਹੈ, ਅਮਰਨੇ ਜਿਹੜਾ ਮੌਤ ਤੋਂ ਰਹਿਤ ਹੋ ਗਿਆ। ਜਦੋਂ ਆਪਾਂ ਵੈਸੇ ਪੜਾਂਗੇ ਨਮਸਤੰਗ ਅਮਰਨੇ, ਫਿਰ ਆਪਾਂ ਨੂੰ ਪਤਾ ਲੱਗਦਾ ਕੀ ਹੋ ਗਿਆ। ਆੜਾ ਅਲੱਗ ਕਰ ਦਿਓ, ਮਤਲਬ ਉਹ ਜਿਹੜੀ ਚੀਜ਼ ਲਾਗੂ ਨਹੀਂ ਹੁੰਦੀ ਇਹਦੇ ਨਾਲ, ਜਿਹਦੇ ਨਾਲ ਵਿਰੋਧੀ ਸ਼ਬਦ ਬਣਦਾ ਉਹਨੂੰ ਅਲੱਗ ਅਮਰਨੇ, ਭਾਵ ਜਿਹੜਾ ਮੌਤ ਤੋਂ ਰਹਿਤ ਹੈ।
ਹਾਂਜੀ,
24ਵਾਂ ਹੈ ਜੀ ਨਮਸਤੰਗ ਜਰਾਰੰਗ। ਜਰਾਰੰਗ ਮੈਨੇ ਹੁੰਦਾ ਬੁਢਾਪਾ, ਜਰਾ ਮੈਨੇ ਬੁਢਾਪਾ, ਜਰਾਰੰਗ ਮੈਨੇ ਬੁਢਾਪੇ ਦਾ ਬੈਰੀ, ਜਿਹੜਾ ਬੁਢਾਪੇ ਨੂੰ ਨਾਸ਼ ਕਰਨ ਵਾਲਾ। ਹੇ ਬੁਢਾਪੇ ਦੇ ਬੈਰੀ ਤੈਨੂੰ ਨਮਸਕਾਰ ਹੈ। ਬੁਢਾਪੇ ਦਾ ਬੈਰੀ ਕੌਣ ਹੈ? ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ ਦਾ ਹਿਸਾਬ ਕਿਤਾਬ ਕਰਦਾ, ਠੀਕ ਆ। ਨਮਸਤੰਗ ਜਰਾਰੰਗ, ਹੇ ਬੁਢਾਪੇ ਦੇ ਬੈਰੀ ਤੈਨੂੰ ਨਮਸਕਾਰ ਹੈ। ਨਮਸਤੰਗ ਕਰਤਾਰੰਗ, ਕਰਤਾਰੰਗ ਮੈਨੇ ਕਰਮਾਂ ਦਾ ਨਾਸ਼ ਕਰਨ ਵਾਲਾ, ਕਿਰਤ ਕਰਮ ਕੇ, ਕਿਰਤ ਕਰਮ ਕੇ ਵਿਛੜੇ ਆਪਾਂ ਕਹਿੰਦੇ ਹਾਂ। ਕਿਰਤਾਰੰਗ ਮੈਨੇ ਜਿਹਨੇ ਕਰਮਾਂ ਦਾ ਨਾਸ਼ ਕਰਤਾ, ਹੇ ਕਰਮ ਨਾਸ਼ਕ ਤੈਨੂੰ ਨਮਸਕਾਰ ਹੈ। ਨਮੋ ਸਰਬ ਧੰਦੇ, ਹੇ ਸਭ ਧੰਦੇ ਪਸਾਰੇ ਵਾਲੇ ਤੈਨੂੰ ਨਮਸਕਾਰ ਹੈ। ਉਹ ਸਾਰਾ ਧੰਦਾ ਉਸ ਦੀ ਹੈ, ਸੂਰਜ ਉਹਨੇ ਬਣਾਇਆ, ਹਵਾ ਉਹਨੇ ਬਣਾਈ, ਸਾਰਾ ਧੰਦਾ ਅਕਾਲ ਪੁਰਖ ਵਾਹਿਗੁਰੂ ਨੇ ਕੰਮ ਕੀਤਾ ਹੈ, ਤੈਨੂੰ ਨਮਸਕਾਰ ਹੈ। ਨਮੋ ਸਤ ਅਬੰਦੇ, ਹੇ ਬੰਧਨ ਤੋਂ ਰਹਿਤ, ਬੰਦੇ ਮੈਨੇ ਬੰਧਨ, ਅਬੰਦੇ ਮੈਨੇ ਜਿਹਨੂੰ ਕੋਈ ਬੰਧਨ ਨਾ ਹੋਵੇ, ਪਰ ਤੈਨੂੰ ਕੋਈ ਬੰਧਨ ਨਹੀਂ ਹੈ, ਇਹ ਬੰਧਨ ਤੋਂ ਰਹਿਤ ਤੈਨੂੰ ਨਮਸਕਾਰ ਹੈ। 25 ਮੈਂ ਜੀ ਨਮਸਤੰਗ ਨਰਸਾਕੇ, ਹੇ ਸਾਕਾਂ ਸੰਬੰਧੀਆਂ ਤੋਂ ਰਹਿਤ, ਨੰਨਾ ਰਾਰੇ ਨੂੰ ਸਿਹਾਰੀ, ਸੱਸੇ ਨੂੰ ਕੰਨਾ, ਕੱਕੇ ਲਾਮਾ, ਨਰਸਾਕੇ। ਸਾਕ ਨਹੀਂ ਉਹਦਾ ਅੱਗੇ ਆਪਾਂ ਕਹਿੰਦੇ ਹਾਂ ਸਾਡਾ ਸਾਕ ਸੰਬੰਧੀ ਹੈਗਾ, ਸਾਡਾ ਕੋਈ ਰਿਸ਼ਤੇਦਾਰ ਹੈ। ਹੇ ਸਾਕਾਂ ਸੰਬੰਧੀਆਂ ਤੋਂ ਰਹਿਤ ਤੈਨੂੰ ਨਮਸਕਾਰ ਹੈ। ਨਮਸਤੰਗ, ਨਮਸਤੰਗ ਜਿਵੇਂ ਕਹਿੰਦੇ ਸੀ ਆਪਣਾ ਸਤਪਾਲ ਜੀ, ਨੰਨਾ ਹੈ ਜੀ, ਆ ਗਈ।
ਬਸ ਠੀਕ ਹੈ ਜੀ, ਆ ਗਈ ਸਮਝ।
ਨਮਸਤੰਗ ਨਿਰਵਾਕੇ, ਹੇ ਨਿਰਵਾਕੇ ਮੈਨੇ ਡਰ ਤੋਂ ਰਹਿਤ, ਨਿਰਵਾਕ ਕਿਸੇ ਨੂੰ ਕੋਈ ਕਿਸੇ ਦਾ ਡਰ ਨਹੀਂ ਹੈ। ਹੇ ਤੈਨੂੰ ਨਮਸਕਾਰ ਹੈ। ਨਮਸਤੰ ਰਹੀਮੇ, ਰਹੀਮੇ ਮੈਨੇ ਤਾਂ ਤਰਸ ਕਰਨ ਵਾਲਾ, ਰਹਿਮ ਕਰਨ ਵਾਲਾ। ਰਹਿਮ ਤੋਂ ਕੀ ਬਣਿਆ? ਰਹੀਮੇ। ਹੇ ਰਹਿਮ ਕਰਨ ਵਾਲੇ, ਤਰਸ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਨਮਸਤੰ ਕਰੀਮੇ, ਕਰੀਮ ਮੈਨੇ ਬਖਸ਼ਿਸ਼ ਕਰਨ ਵਾਲਾ। ਹੇ ਬਖਸ਼ਿੰਦ, ਜਿਹਨੇ ਬਖਸ਼, ਨਮਸਤੰ ਰਹੀਮੇ ਨਮਸਤੰ ਕਰੀਮੇ, ਤੂੰ ਸਾਡੇ ਤੇ ਬਖਸ਼ਿਸ਼ ਕਰਦਾ ਹੈ, ਅਸੀਂ ਪਾਪ ਕਰਦੇ ਹਾਂ, ਤੂੰ ਬਖਸ਼ ਦਿੰਦਾ, ਤੇਰਾ ਸੁਭਾਅ ਹੈ ਬਖਸ਼ਣਾ, ਤੂੰ ਬਖਸ਼ਿੰਦ ਹੈ। ਹੇ ਬਖਸ਼ੰਦ, ਤੈਨੂੰ ਨਮਸਕਾਰ ਹੈ। ਅੱਗੇ 26ਵਾਂ ਜੀ, ਨਮਸਤੰ ਅਨੰਤੇ, ਜਿਹਦਾ ਕੋਈ ਅੰਤ ਨਾ ਪਾਇਆ ਜਾ ਸਕੇ। ਹੇ ਅਕਾਲ ਪੁਰਖ ਵਾਹਿਗੁਰੂ, ਤੇਰਾ ਅੰਤ ਤੋਂ ਰਹਿਤ ਹੈ ਤੂੰ, ਤੈਨੂੰ ਨਮਸਕਾਰ ਹੈ। ਨਮਸਤੰ ਮਹੰਤੇ, ਮਹੰਤ ਮੈਨੇ ਹੁੰਦਾ ਮਹਾਨ, ਪੂਜਣ ਯੋਗ। ਜਿਹੜਾ ਆਪਾਂ ਵੈਸੇ ਵਰਤਦੇ ਹਾਂ ਵੀ ਇਹ ਮਹੰਤ ਹੈ, ਉਹਨੂੰ ਆਪਾਂ ਵੱਡਾ ਮੰਨਦੇ ਹਾਂ।
ਹਾਂ, ਪਤਾ ਨਹੀਂ।
ਮਾਤਾ ਧਰਤ, ਮਹੱਤ ਦਾ ਮਾਇਨਾ ਹੀ ਵੱਡਾ ਹੁੰਦਾ।
ਹਾਂਜੀ।
ਉੱਥੋਂ ਸ਼ਬਦਾਂ ਦੇ ਆਪਸ ਵਿੱਚ ਜਦੋਂ ਆਪਾਂ ਲੜੀ ਜੋੜਦੇ ਹਾਂ ਤਾਂ ਬਣਦੇ ਆ। ਇੱਥੇ ਮਹੰਤ ਭਾਵ ਕਿ ਮਹਾਨ ਪੂਜਣ ਯੋਗ, ਤੈਨੂੰ ਨਮਸਕਾਰ ਹੈ। ਨਮਸਤ ਅਸਤ ਅਰਾਗੇ, ਹਾਂ ਬਿਲਕੁਲ ਠੀਕ ਪੜ੍ਹਿਆ ਤੁਸੀਂ।
ਨਮਸਤੇ।
ਨਮਸਤੰ ਸੁਹਾਗੇ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਰਾਗ ਮੈਨੇ ਹੁੰਦਾ ਪ੍ਰੇਮ, ਰਾਗ ਮੈਨੇ ਪ੍ਰੇਮ, ਤੂੰ ਪ੍ਰੇਮ ਕਰਨ ਵਾਲਾ ਹੈ। ਹੇ ਪ੍ਰੇਮ ਕਰਨ ਵਾਲੇ, ਤੈਨੂੰ ਨਮਸਕਾਰ ਹੈ। ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਅਨੁਰਾਗ, ਸਾਰੇ ਕਿਤੇ ਤੂੰ ਫੈਲਿਆ ਹੋਇਆ। ਕਾਹਦੇ ਨਾਲ? ਪਿਆਰ ਨਾਲ। ਕਿਉਂਕਿ ਜੇ ਪਿਆਰ ਨਾ ਕਰੇ ਤਾਂ ਚੱਲ ਹੀ ਨਹੀਂ ਸਕਦੇ। ਸਾਰੀ ਸ੍ਰਿਸ਼ਟੀ ਨੂੰ ਪਿਆਰ ਕਰਨ ਵਾਲਾ ਤੂੰ ਹੈ। ਨਮਸਤੰ ਸੁਹਾਗੇ ਮੈਨੇ ਸ਼ੋਭਾ ਵਾਲੇ, ਸੁਹਾਗੇ ਮੈਨੇ ਸ਼ੋਭਾ ਵਾਲੇ, ਸੁਹਾਗਵੰਤ ਆਪਾਂ ਜਿਵੇਂ ਕਹਿੰਦੇ ਸ਼ੋਭਾਵੰਤੀ। ਹੇ ਸੁਹਾਗ ਵਾਲੇ, ਸ਼ੋਭਾ ਵਾਲੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ। 27ਵਾਂ ਜੀ, ਨਮੋ ਸਰਬ ਸੋਖੰ, ਹੇ ਸਭ ਨੂੰ ਸੁਕਾਉਣ ਵਾਲੇ। ਸੋਖੰ ਮੈਂ ਸੋਖ ਲਿਆ ਜਿਵੇਂ ਆਪਾਂ ਕਹਿੰਦੇ ਹਾਂ, ਸਭ ਨੂੰ ਸੁਕਾ ਸਕਦਾ ਤੂੰ, ਤਪਸ਼ ਦੇ ਨਾਲ, ਸੂਰਜ ਦੇ ਨਾਲ ਸੁਕਾ ਸਕਦਾ। ਹਰਾ ਭਰਾ ਕਰਨ ਵਾਲਾ ਵੀ ਤੂੰ ਹੈ, ਸੁਕਾਉਣ ਵਾਲਾ ਵੀ ਤੂੰ ਹੈ। ਹੇ ਸਭ ਨੂੰ ਸੁਕਾਉਣ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਸਰਬ ਪੋਖੰ, ਪੋਖੰ ਮੈਨੇ ਭਰਨ ਪਾਲਣ ਪੋਸ਼ਣ ਕਰਨ ਵਾਲਾ, ਤੂੰ ਸਾਰਿਆਂ ਦਾ ਪਾਲਣ ਪੋਸ਼ਣ ਕਰਨ ਵਾਲਾ ਹੈ, ਸਾਰਿਆਂ ਦਾ ਪੇਟ ਭਰਨ ਵਾਲਾ ਹੈ, ਸਭ ਨੂੰ ਦੇਣ ਵਾਲਾ ਹੈ, ਤੈਨੂੰ ਨਮਸਕਾਰ ਹੈ। ਅੱਗੇ ਨਮੋ ਸਰਬ ਕਰਤਾ, ਕਰਤਾ ਮੈਨੇ ਸਾਰਿਆਂ ਨੂੰ ਜਿਹੜਾ ਬਣਾਉਂਦਾ। ਹੇ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮੋ ਸਰਬ ਹਰਤਾ, ਤੈਨੂੰ ਨਮਸਕਾਰ ਹੈ, ਤੂੰ ਸਭ ਨੂੰ ਨਾਸ਼ ਕਰਨ ਵਾਲਾ ਵੀ ਹੈ। ਹਰਤਾ ਮੈਨੇ ਸਭ ਨੂੰ ਨਾਸ਼ ਕਰਨ ਵਾਲਾ। 28 ਤੱਕ ਆਪਾਂ ਨੇ ਕਰਨਾ, 28 ਮੈਂ ਲਾਸਟ ਅੱਜ ਦਾ। ਨਮੋ ਜੋਗ ਜੋਗੇ, ਹੇ ਜੋਗੀਆਂ ਦੇ ਜੋਗੀ, ਜੋਗ ਜੋਗੇ ਮੈਨੇ ਜੋਗੀਆਂ ਦਾ ਜੋਗੀ ਵੱਡਾ, ਹੇ ਜੋਗੀਆਂ ਦੇ ਜੋਗੀ, ਤੈਨੂੰ ਨਮਸਕਾਰ ਹੈ। ਨਮੋ ਭੋਗ ਭੋਗੇ, ਹੇ ਭੋਗੀਆਂ ਦੇ ਭੋਗੀ, ਤੈਨੂੰ ਨਮਸਕਾਰ ਹੈ। ਜੋਗ ਭੋਗ ਇਹ ਸ਼ਬਦ ਚੱਲਦੇ ਨੇ। ਜੋਗ ਮੈਨੇ ਜੋੜਨਾ, ਭੋਗ ਮੈਨੇ ਭੋਗਣਾ। ਸੋ ਜਦੋਂ ਅਸੀਂ ਕੋਈ ਚੀਜ਼ਾਂ ਅਸਲ ਤੇ ਚੀਜ਼ਾਂ ਆਪਾਂ ਕਹਿੰਦੇ ਵੀ ਤੁਸੀਂ ਭੋਗ ਰਹੇ ਆ, ਅਕਾਲ ਪੁਰਖ ਵਾਹਿਗੁਰੂ ਆਪ ਸਭ ਤੋਂ ਵੱਡਾ ਜੋਗੀ ਹੈ, ਆਪ ਹੀ ਸਭ ਤੋਂ ਵੱਡਾ ਭੋਗੀ ਹੈ। ਅਸੀਂ ਨਹੀਂ ਭੋਗਦੇ, ਅਕਾਲ ਪੁਰਖ ਵਾਹਿਗੁਰੂ ਖੁਦ ਬੈਠ ਕੇ ਸਾਡੇ ਅੰਦਰ ਭੋਗ ਰਿਹਾ, ਕਿਉਂਕਿ ਸਾਰੇ ਰਸ ਸਾਰੇ ਸਵਾਦ ਉਹਦੇ ਕਰਕੇ ਆ ਰਹੇ ਨੇ। ਨਹੀਂ ਤਾਂ ਅਸੀਂ ਆਪਦੇ ਲੈਵਲ 'ਤੇ ਨਹੀਂ, ਜੇ ਸਾਨੂੰ ਜੀਭ ਦੇ ਵਿੱਚ ਉਸ ਤਰ੍ਹਾਂ ਦੇ ਨਾਂ ਲਾਏ ਹੋਣ ਤਾਂ ਕਿਵੇਂ ਸਾਨੂੰ ਰਸ ਆਊਗਾ? ਜੇ ਕੰਨਾਂ 'ਤੇ ਸਰੋਤ ਨਾ ਲਾਏ ਵੀ ਅਸੀਂ ਕਿਵੇਂ ਭੋਗ ਸੁਣਾਂਗੇ? ਸੋ ਸਾਰਾ ਕੁਝ ਭੋਗਣ ਵਾਲਾ ਵੀ ਤੂੰ ਹੈ, ਵੱਡਾ ਭੋਗੀ ਹੈ ਔਰ ਜੋਗੀਆਂ ਦਾ ਜੋਗੀ ਹੈ, ਤੈਨੂੰ ਨਮਸਕਾਰ ਹੈ। ਨਮੋ ਸਰਬ ਦਿਆਲੇ, ਹੇ ਸਭ 'ਤੇ ਦਇਆ ਕਰਨ ਵਾਲੇ ਦਿਆਲੂ, ਸਾਰਿਆਂ 'ਤੇ ਦਇਆ ਕਰਦਾ। ਪਰਮਾਤਮਾ ਦਾ ਸੁਭਾਅ ਹੈ ਦਇਆ ਕਰਨਾ। ਸੋ ਹੇ ਦਿਆਲੂ ਅਕਾਲ ਪੁਰਖ ਵਾਹਿਗੁਰੂ, ਤੈਨੂੰ ਨਮਸਕਾਰ ਹੈ। ਨਮੋ ਸਰਬ ਪਾਲੇ, ਹੇ ਸਭ ਦੇ ਪਾਲਕ, ਪਾਲੇ ਮੈਨੇ ਪਾਲਣ ਵਾਲਾ। ਸਾਡੀ ਸਾਰਿਆਂ ਦੀ ਪ੍ਰਤੀਪਾਲਨਾ ਚੰਗੀ ਤਰ੍ਹਾਂ ਕੌਣ ਕਰਦਾ? ਅਕਾਲ ਪੁਰਖ ਵਾਹਿਗੁਰੂ। ਹੇ ਸਭ ਦੇ ਪਾਲਕ, ਤੈਨੂੰ ਨਮਸਕਾਰ ਹੈ। ਸੋ ਇਸ ਤੋਂ ਬਾਅਦ ਅੱਗੇ ਚਾਚਰੀ ਛੰਦ ਆਉਣਾ। ਸੋ ਆਹ ਪ੍ਰਸਾਦ ਵਾਲਾ ਜਿਹੜਾ ਚੱਲੂਗਾ 29 ਤੋਂ ਲੈ ਕੇ 43 ਤੱਕ। ਸੋ ਆਪਾਂ ਜਿਵੇਂ 10 ਜਿਹੜੇ ਉਸ ਤਰ੍ਹਾਂ ਦੇ ਹੈਗੇ ਨੇ 22 ਤਰ੍ਹਾਂ ਦੇ, ਆਪਾਂ ਜਿਹੜਾ ਕੱਲ੍ਹ ਵੇਰਵਾ ਲਿਆ ਸੀਗਾ, ਸੋ 10 ਸੰਦ 22 ਵਾਰੀ ਆਏ ਨੇ। ਸੋ ਇਸ ਤਰ੍ਹਾਂ ਆਪਾਂ ਜਿਹੜੇ ਕਰ ਲਏ, ਜਿਹੜੇ ਅਲੱਗ-ਅਲੱਗ ਛੰਦਾਂ ਦਾ ਆਪਾਂ ਹਿਸਾਬ ਰੱਖਣ ਦੀ ਕੋਸ਼ਿਸ਼ ਕਰਾਂਗੇ ਵੀ ਜਿਵੇਂ ਚਾਚਰੀ ਛੰਦ ਹੈ, ਕੱਲ੍ਹ ਨੂੰ ਚਾਚਰੀ ਛੰਦ ਹੀ ਕੀਤਾ ਜਾਵੇ, ਜਿਹੜਾ ਕਿ ਚੱਲੂਗਾ 29 ਤੋਂ 43 ਤੱਕ। ਸੋ ਕਈ ਘੱਟ ਵੱਧ ਉਸ ਤਰ੍ਹਾਂ ਕਰਕੇ ਆਪਾਂ ਕਰਾਂਗੇ, ਗੁਰੂ ਸਾਹਿਬ ਕਿਰਪਾ ਕਰਨ। ਸੋ ਅੱਜ ਦੇ ਤੱਕ ਜਿਹੜੀ ਕਲਾਸ ਉਰੇ ਤੱਕ ਹੈ। ਹੁਣ ਆਪਾਂ ਜਿਹੜੇ ਕੱਲ੍ਹ ਵਾਲੀਆਂ ਕੋਈ ਵਿਚਾਰਾਂ ਨੇ ਜਾਂ ਜੋ ਆਪਣੇ ਸਮਝ ਆਪਾਂ ਨੇ ਕਰਨੀ ਹੈ, ਉਹ ਕਰਾਂਗੇ। ਸੋ ਇੰਨਾ ਜੇ ਆਪਣੇ ਯਾਦ ਰਹਿ ਜੇ ਤਾਂ ਬਹੁਤ ਹੈ, ਕਿਉਂਕਿ ਵੈਸੇ ਸੌਖਾ ਤਰੀਕਾ ਤਾਂ ਇਹੀ ਹੈ। ਸ਼ਬਦ ਵਿਚਾਰ ਨਾਲ ਸਾਂਝ ਬਣਾਉਂਦੇ ਹਾਂ, ਭੁੱਲਾਂ ਰਹਿੰਦੀਆਂ ਨੇ, ਤਰੁੱਟੀਆਂ ਰਹਿੰਦੀਆਂ ਨੇ। ਸੋ ਹੋਈਆਂ ਭੁੱਲਾਂ ਸਤਿਗੁਰੂ ਬਖਸ਼ਣ ਯੋਗ ਨੇ, ਸੰਗਤ ਬਖਸ਼ਣ ਯੋਗ ਹੈ। ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।